ਸਾਉਣ ਦਾ ਮਹੀਨਾ ਚੜ੍ਹਦਿਆਂ ਹੀ ਮੌਸਮ 'ਚ ਭਾਰੀ ਤਬਦੀਲੀ ਦੇਖਣ ਨੂੰ ਮਿਲਦੀ ਹੈ। ਬਰਸਾਤਾਂ ਦੇ ਚਲਦਿਆਂ ਤਾਪਮਾਨ 'ਚ ਗਿਰਾਵਟ ਆਉਂਦੀ ਹੈ ਅਤੇ ਤਪਦੀ ਗਰਮੀ ਤੋਂ ਰਾਹਤ ਮਿਲਦੀ ਹੈ। ਪਰ ਇਸ ਮਹੀਨੇ ਦੀ ਸ਼ੁਰੂਆਤ ਹੁੰਦਿਆਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਥਿਤ ਸ੍ਰੀ ਗੁਰੂ ਰਾਮਦਾਸ ਲੰਗਰ ਘਰ, ਜਿਸ ਨੂੰ ਦੁਨੀਆ ਦੀ ਸਭ ਤੋਂ ਵੱਡੀ ਫ੍ਰੀ ਕਿਚਨ ਵੀ ਕਿਹਾ ਜਾਂਦਾ ਹੈ, ਜਿੱਥੇ ਦੇਸ਼ ਵਿਦੇਸ਼ਾਂ ਤੋਂ ਆਉਣ ਵਾਲੇ ਲੱਖਾਂ ਸ਼ਰਧਾਲੂ ਰੋਜ਼ਾਨਾ ਪੰਗਤ ਵਿੱਚ ਬੈਠ ਕੇ ਲੰਗਰ ਛਕਦੇ ਨੇ। ਇਸ ਪਾਵਨ ਪਵਿੱਤਰ ਸਥਾਨ ਤੇ ਸਾਉਣ ਦਾ ਮਹੀਨਾ ਚੜ੍ਹਦਿਆਂ ਹੀ ਸੰਗਤਾਂ ਲਈ ਵਿਸ਼ੇਸ਼ ਲੰਗਰ ਤਿਆਰ ਕੀਤੇ ਜਾਂਦੇ ਨੇ। ਤੋ ਇਹ ਤਸਵੀਰਾਂ ਨੇ ਸ੍ਰੀ ਗੁਰੂ ਰਾਮਦਾਸ ਲੰਗਰ ਘਰ ਦੀਆਂ, ਜਿੱਥੇ ਸਾਉਣ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਸ਼ਰਧਾਲੂਆਂ ਲਈ, ਦੇਸ਼ ਵਿਦੇਸ਼ਾਂ ਦੀਆਂ ਸੰਗਤਾਂ ਦੇ ਲਈ ਖੀਰ ਅਤੇ ਪੂੜਿਆਂ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ। ਬੜੀ ਸ਼ਰਧਾ ਭਾਵਨਾ ਦੇ ਨਾਲ ਹਲਵਾਈਆਂ ਦੀ ਇੱਕ ਵੱਡੀ ਟੀਮ, ਲਗਭਗ ਦਸ ਤੋਂ ਵੱਧ ਕੜਾਹੀਆਂ ਨਜ਼ਰ ਆ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਦੇਸੀ ਘਿਓ ਦੇ ਨਾਲ ਜੋ ਹੈ ਇਹ ਪੂੜੇ ਤਿਆਰ ਕੀਤੇ ਜਾ ਰਹੇ ਨੇ, ਕਿਉਂਕਿ ਸਾਉਣ ਦੇ ਮਹੀਨੇ ਅਕਸਰ ਹੀ ਜਦੋਂ ਬਰਸਾਤਾਂ ਸ਼ੁਰੂ ਹੁੰਦੀਆਂ, ਖਾਸ ਕਰਕੇ ਗੁਰੂ ਨਗਰੀ 'ਚ ਦੇਖਿਆ ਜਾਵੇ ਤਾਂ ਅਨੇਕਾਂ ਵਿਸ਼ੇਸ਼ ਦੁਕਾਨਾਂ ਮਸ਼ਹੂਰ ਨੇ, ਜਿੱਥੇ ਸਾਉਣ ਦਾ ਮਹੀਨਾ ਚੜ੍ਹਦਿਆਂ ਹੀ ਖੀਰ ਅਤੇ ਪੂੜੇ ਖਾਣ ਦੇ ਸ਼ੌਕੀਨਾਂ ਦੀਆਂ ਲਾਈਨਾਂ ਵੇਖਣ ਨੂੰ ਮਿਲਦੀਆਂ ਨੇ। ਪਰ ਇਹ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ ਸ੍ਰੀ ਗੁਰੂ ਰਾਮਦਾਸ ਲੰਗਰ ਘਰ ਦੀਆਂ, ਜਿੱਥੇ ਸਾਉਣ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਪੂੜਿਆਂ ਦਾ ਲੰਗਰ, ਖੀਰ ਦਾ ਲੰਗਰ ਸੰਗਤਾਂ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਛਕਾਇਆ ਜਾ ਰਿਹਾ ਹੈ। ਤੋ ਬੇਹੱਦ ਖੂਬਸੂਰਤ ਤਸਵੀਰ ਹੈ ਸ੍ਰੀ ਗੁਰੂ ਰਾਮਦਾਸ ਲੰਗਰ ਘਰ ਦੀ, ਕਿੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਹਲਵਾਈਆਂ ਦੀ ਇੱਕ ਵੱਡੀ ਟੀਮ ਜਿਹੜੀ ਹੈ ਇਸ ਵੇਲੇ ਜੋ ਵਿਸ਼ੇਸ਼ ਤੌਰ ਤੇ ਸਾਉਣ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਇਹ ਤਿਆਰੀ ਆਰੰਭੀ ਜਾਂਦੀ ਹੈ। ਤੋ ਸਾਰਾ ਦਿਨ ਲੰਗਰ ਦੇ ਵਿੱਚ ਦਾਲ, ਪ੍ਰਸ਼ਾਦੇ, ਸਬਜ਼ੀਆਂ ਦੇ ਨਾਲ ਨਾਲ ਇਹ ਪੂੜੇ ਅਤੇ ਖੀਰ ਜਿਹੜੀ ਹੈ ਉਹ ਉਚੇਚੇ ਤੌਰ ਤੇ ਵਰਤਾਈ ਜਾਂਦੀ ਹੈ।
ਤੋ ਸ਼੍ਰੀ ਗੁਰੂ ਰਾਮਦਾਸ ਲੰਗਰ ਘਰ ਦੇ ਵਿੱਚ ਦੇਸ਼ ਵਿਦੇਸ਼ਾਂ ਤੋਂ ਪਹੁੰਚਣ ਵਾਲੀ ਸੰਗਤਾਂ ਜਿੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੋ ਕੇ ਗੁਰੂ ਘਰ ਦਾ ਆਸ਼ੀਰਵਾਦ ਲੈਂਦੀ ਹੈ, ਉੱਥੇ ਸ਼ਰਧਾ ਅਤੇ ਸਤਿਕਾਰ ਦੇ ਸਹਿਤ ਬਿਨਾਂ ਕਿਸੇ ਭੇਦਭਾਵ ਤੋਂ ਪੰਗਤ ਦੇ ਵਿੱਚ ਬੈਠ ਕੇ ਗੁਰੂ ਕਾ ਲੰਗਰ ਛਕਦੀ ਹੈ। ਤੋ ਸੰਗਤਾਂ ਦੇ ਨਾਲ ਵੀ ਗੱਲ ਕਰਾਂਗੇ। ਸਾਵਣ ਦਾ ਮਹੀਨਾ ਤੇ ਅੱਜ ਪੂੜੀਆਂ ਦਾ ਲੰਗਰ ਜਿਹੜਾ ਸ਼ੁਰੂ ਕੀਤਾ ਗਿਆ ਹੈ, ਕਿਸ ਤਰ੍ਹਾਂ ਲੱਗਿਆ ਜੀ?
ਹਾਂਜੀ, ਬਹੁਤ ਬਹੁਤ ਵਧੀਆ ਲੱਗਦਾ ਹੈ, ਬਹੁਤ ਵਧੀਆ ਵੀਰ ਜੀ।
ਕਿਹੜੀ ਜਗ੍ਹਾ ਤੋਂ ਆਏ?
ਅਸੀਂ ਪੁਣੇ ਤੋਂ, ਮਹਾਰਾਸ਼ਟਰ।
ਪੁਣੇ ਤੋਂ, ਮਹਾਰਾਸ਼ਟਰ ਤੋਂ।
ਹਾਂਜੀ।
ਦੇਖਿਆ ਕਿਤੇ ਲੰਗਰ ਚ ਨਜ਼ਾਰਾ?
ਅ- ਹੈ, ਅਸੀਂ ਆਂਦੇ, ਹਰ ਸਾਲ ਆਂਦੇ ਅਸੀਂ ਇੱਥੇ, ਸਾਵਣ ਦੇ ਮਹੀਨੇ ਤੇ ਹੀ ਆਂਦੇ।
ਪੂੜੇ ਖਾਣੇ ਆ ਗਏ?
ਹਾਂਜੀ, ਪੂਰਾ ਲੰਗਰ, ਪੂਰਾ ਦਿਨ ਆਂਦੇ ਅਸੀਂ।
ਇਹ ਜਿਹੜੇ ਪੂੜੇ ਛਕ ਰਹੇ ਹੋ, ਉਹਨਾਂ ਬਾਰੇ ਕੀ ਕਹੋਗੇ?
<laughs> ਬਹੁਤ ਵਧੀਆ, ਬਹੁਤ ਸਵਾਦ।
ਇਹ ਸਾਵਣ ਦੇ ਮਹੀਨੇ ਦੀ ਸਪੈਸ਼ਲਟੀ ਹੈ ਇਹ ਜਿਹੜੀ ਪੂੜੇ ਹੈ ਨਾ।
पूरियां, हाँ जी, टेस्टी है।
ਅੱਛਾ ਲੱਗਿਆ?
हाँ, बहुत।
ਅੱਛਾ, ਇੱਕ ਕਨਸੈਪਟ ਕਿ ਤੁਸੀਂ ਦੇਖੋ ਕਿ ਅਲੱਗ-ਅਲੱਗ ਦੇਸ਼ਾਂ ਤੋਂ, ਅਲੱਗ-ਅਲੱਗ ਧਰਮਾਂ ਦੇ ਲੋਕ, ਅਲੱਗ-ਅਲੱਗ ਵਰਗਾਂ ਦੇ ਲੋਕ ਬੈਠ ਕੇ ਬਰਾਬਰ ਖਾਂਦੇ ਆ।
ਸਾਰੇ, ਹਾਂ, ਸਾਰੇ ਬੈਠੇ ਹੈ, ਖੁਸ਼ੀ ਨਾਲ ਖਾ ਰਹੇ हैं। हाँ।
ਇਹ ਸਾਵਣ ਦੀ ਸਪੈਸ਼ਲਟੀ ਹੈ।
हाँ, मालपुए।
ਹਾਂ, ਅੱਛਾ ਲੱਗਿਆ?
हाँ जी, बहुत अच्छा।
निशा वासदेव, महाराष्ट्र से आए।
महाराष्ट्र से पहली बार आए?
नहीं, पहले आ चुकी हूँ।
कि क्या कहना चाहेंगे इसके बारे में?
बहुत टेस्टी है। बहुत अच्छा है।
दर्शन करना, सारा प्रबंध कैसा लगा?
सब सब कुछ बहुत अच्छा है।
आज
सब बहुत।
ਬਹੁਤ ਵਧੀਆ ਸਿਸਟਮ ਹੈ, ਬਹੁਤ ਵਧੀਆ ਸਿਸਟਮ। ਅਸੀਂ ਪੁਣੇ ਤੋਂ ਆਏ ਹੈਗੇ। ਬੜਾ ਖਾਣੇ ਦਾ ਬੜਾ ਪ੍ਰੋਗਰਾਮ ਅੱਛਾ, ਹਰ ਚੀਜ਼ ਅੱਛੀ ਹੈਗੀ। ਬਾਬੇ ਦੀ ਅ, ਬ- ਹਾਂ, ਬਾਬੇ ਦੀ ਵੱਡੀ ਕਿਰਪਾ, ਬੜੀ ਬੜੀ ਕਿਰਪਾ।
ਮਹੀਨੇ ਦੀ ਸਪੈਸ਼ਲਟੀ ਹੈ ਕਿ ਅੱਜ ਮਾਲਪੂੜੇ ਵੀ ਲੰਗਰ 'ਚ ਵਰਤਾਏ ਜਾ ਰਹੇ ਹਨ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਾ ਜੀ। ਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ। ਇੱਥੇ ਜਦੋਂ ਵੀ ਆਈਦਾ, ਨਵੀਂ ਤੋਂ ਨਵੀਂ ਕੋਈ ਆਈਟਮ ਮੈਨੂੰ ਵੇਖਣ ਨੂੰ ਮਿਲਦੀ ਹੈ ਖਾਣ ਨੂੰ, ਤੇ ਲੰਗਰ ਬਹੁਤ ਵਧੀਆ ਹੁੰਦਾ ਜੀ। ਪਰ ਅੱਜ ਮਾਲ ਪੂੜੇ, ਖੀਰ, ਇਹ ਲੰਗਰ ਵਿੱਚ ਬਹੁਤ ਵਧੀਆ ਲੱਗਾ ਜੀ।
ਅੱਜ ਕੀ ਮਿਲਿਆ?
ਹਾਂਜੀ
ਇਹ ਸਾਉਣ ਦੇ ਮਹੀਨੇ 'ਚ ਹਰ ਬੰਦੇ ਦਿਲ ਕਰਦਾ ਹੈ ਕਿ ਪੂੜੇ ਤੇ ਖੀਰ ਖਾਈਏ।
ਹਾਂਜੀ, ਸਾਵਣ ਦਾ ਮਹੀਨਾ ਵੀ ਹੈ ਤੇ ਅੱਜ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ, ਤੇ ਬੜਾ ਮਨ ਖੁਸ਼ ਹੋਇਆ ਇੱਥੇ ਆਣ ਕੇ। ਹਾਂਜੀ, ਤੇ ਲੰਗਰ ਵਿੱਚ ਬਹੁਤ ਵਧੀਆ ਲੰਗਰ ਦੀ ਸੇਵਾ ਚੱਲ ਰਹੀ ਹੈ ਤੇ ਮਾਲਪੂੜੇ ਲੰਗਰ ਬਹੁਤ ਸਵਾਦ ਬਣਾਇਆ ਤੇ ਇਹ।
ਕਰਦਾ ਖੀਰ ਖਾਈਏ ਤੇ ਮਾਲਪੂੜੇ ਖਾਈਏ। ਅੱਜ ਧੰਨ ਗੁਰੂ ਰਾਮਦਾਸ ਦੇ ਦਰ ਤੇ ਇਹ ਮਾਲਪੂੜੇ ਤੇ ਖੀਰ ਛਕਣ ਦਾ ਮੌਕਾ ਮਿਲਿਆ, ਕੀ ਕਹਿਣਾ ਚਾਹੋਗੇ?
ਹਾਂਜੀ ਬਾਬਾ ਜੀ। ਆਪਣੇ ਆਪ ਨੂੰ ਬਹੁਤ ਵਡਭਾਗੇ ਸਮਝਦੇ ਹਾਂ ਵੀ ਜਿਹੜਾ ਸਾਨੂੰ ਇਹ ਇਸ ਟਾਈਮ ਮੌਕਾ ਮਿਲਿਆ ਦਰਸ਼ਨ ਕਰਨ ਦੇ ਮਹਾਰਾਜ ਦੇ। ਬਹੁਤ ਧੰਨਵਾਦ ਕਰਦੇ ਹਾਂ ਗੁਰੂ ਰਾਮਦਾਸ।
ਲੰਗਰ ਬਾਰੇ ਕੀ ਕਹੋਗੇ?
ਲੰਗਰ ਬਹੁਤ, ਇਸ ਤੋਂ ਹੈ ਹੀ ਨਹੀਂ ਕੋਈ ਚੀਜ਼ ਵੀ ਇਸ ਤੋਂ ਇਸ ਤੋਂ ਉੱਤੇ ਕੁਝ ਨਹੀਂ ਹੈ।
ਐਦੋਂ ਉੱਤੇ ਕੁਝ ਨਹੀਂ ਹੈ।
ਹਾਂਜੀ।
ਦਰਸ਼ਨ ਕਰਕੇ ਨਿਹਾਲ ਹੋ ਗਏ ਆ। ਉਧਰੋਂ ਖੀੜੇ ਤੇ ਨਾਲੇ ਪੂੜਿਆਂ ਦਾ ਲੰਗਰ ਤਿਆਰ ਹੈ ਤੇ ਬਹੁਤ ਮਜ਼ਾ ਆਇਆ।
ਕਿੱਥੋਂ ਆਏ?
ਅਸੀਂ ਹਿਮਾਚਲ ਤੋਂ, ਮੰਡੀ ਤੋਂ, ਹਾਂਜੀ।
ਇਹ ਇਹ ਨਜ਼ਾਰਾ ਕਿਤੇ ਹੋਰ ਨਹੀਂ ਮਿਲ ਸਕਦਾ।
ਨਹੀਂ ਮਿਲ ਸਕਦਾ। ਸ਼੍ਰੀ ਗੁਰੂ ਅਰਜ ਕ੍ਰਿਸ਼ਨ ਸਾਹਿਬ ਜੀ ਦਾ ਅੱਜ ਪ੍ਰਕਾਸ਼ ਉਤਸਵ ਹੈ ਤੇ ਉਹਦੇ ਨਿਮਿਤ 'ਚ ਸਾਨੂੰ ਇਹ ਪ੍ਰਸ਼ਾਦ ਮਿਲਿਆ ਹੈ। ਹਾਂਜੀ।
नंदिनी अरोरा, मुंबई से।
क्या कहना चाहेंगे, आज सावन के महीने के चलते खीर पूरे का लंगर पकाया जा रहा है?
हाँ जी, बहुत अच्छा है, टेस्टी है।
वाहेगुरु जी का प्रसाद है जी।
हाँ जी।
हाँ जी,
वाहेगुरु जी का प्रसाद है। बहुत हमारे धनबाग जो हमने यहाँ पर लंगर छका, हमारे पूरे परिवार के साथ में आए हैं। मेरी बेटी है, इसकी नई नई शादी है।
खास दर्शन करने के लिए आए हैं,
हाँ जी, सिर्फ दर्शन करने के लिए आए हैं और माता चिंतपूर्णी के भी जाने वाले हैं। वहाँ पर मेला लगता है ना वहाँ पे।
पर ये जो सावन के महीने का नज़ारा है, ये जो पूरे और खीर,
बहुत बढ़िया जी। वाहेगुरु सतनाम श्री वाहेगुरु।
ਬਿਲਕੁਲ ਸੰਗਤਾਂ ਦਾ ਕਹਿਣਾ ਕਿ ਬੜੇ ਕਰਮਾਂ ਵਾਲੇ ਆ, ਬੜੇ ਵਡਭਾਗੇ ਆ ਕਿ ਇਸ ਅਲੌਕਿਕ ਨਜ਼ਾਰੇ ਦਾ ਆਨੰਦ ਮਾਣਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਵੀ ਹੈ, ਸਾਉਣ ਦਾ ਮਹੀਨਾ ਵੀ ਚੱਲ ਰਿਹਾ ਹੈ ਔਰ ਇਸੇ ਖੁਸ਼ੀ 'ਚ ਸ੍ਰੀ ਗੁਰੂ ਰਾਮਦਾਸ ਦੇ ਦਰ ਤੇ ਸ੍ਰੀ ਗੁਰੂ ਰਾਮਦਾਸ ਲੰਗਰ ਘਰ ਦੇ ਵਿੱਚ ਹੋਰਨਾਂ ਸਵਾਦੀ ਲੰਗਰਾਂ ਦੇ ਨਾਲ ਨਾਲ ਖੀਰ ਅਤੇ ਪੂੜੇ ਦਾ ਲੰਗਰ ਜਿਹੜਾ ਉਹ ਵੀ ਵਰਤਾਇਆ ਜਾ ਰਿਹਾ, ਜਿਸ ਦਾ ਸੰਗਤਾਂ ਬੇਹੱਦ ਆਨੰਦ ਮਾਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੋ ਦੇਸ਼ ਵਿਦੇਸ਼ਾਂ ਦੀਆਂ ਸੰਗਤਾਂ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਧੰਨ ਗੁਰੂ ਰਾਮਦਾਸ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ, ਉੱਥੇ ਇਹਨਾਂ ਤਰ੍ਹਾਂ ਤਰ੍ਹਾਂ ਦੇ ਸਵਾਦੀ ਲੰਗਰਾਂ ਦਾ ਆਨੰਦ ਮਾਣ ਰਹੀਆਂ ਨੇ। ਖਾਸ ਕਰਕੇ ਜਿਹੜੇ ਖੀਰ ਅਤੇ ਮਾਲਪੂੜੇ ਦੇ ਲੰਗਰ ਹੈ, ਜੋ ਕਿ ਸਾਉਣ ਦਾ ਖਾਸ ਸਵਾਦ ਹੈ। ਗੱਲ ਕਰਾਂਗੇ ਸ਼੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਜੀ ਹਰਾਂ ਦੇ ਨਾਲ। ਮੈਨੇਜਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਖਾਸ ਖਿੱਚ ਦਾ ਕੇਂਦਰ ਬਣਿਆ ਲੰਗਰ ਦੇ ਵਿੱਚ ਮਾਲਪੂੜੇ ਤੇ ਖੀਰ।
ਹਾਂਜੀ, ਧੰਨ ਧੰਨ ਗੁਰੂ ਰਾਮਦਾਸ ਦੇ ਲੰਗਰਾਂ ਦੇ ਵਿੱਚ ਅੱਜ ਜਿਹੜੇ ਮਾਲਪੂੜੇ ਤੇ ਖੀਰ ਸੰਗਤਾਂ ਦੇ ਲਈ ਵਿਸ਼ੇਸ਼ ਤੌਰ ਤੇ ਅੱਜ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਵੀ ਆ ਅਤੇ ਨਾਲ ਸਾਵਣ ਦਾ ਮਹੀਨਾ ਵੀ ਆ। ਸੋ ਸੰਗਤਾਂ ਨੂੰ ਜੋ ਪਿਛਲੇ ਸਾਲ ਦੀ ਤਰ੍ਹਾਂ ਵੀ ਸਾਵਣ ਦੇ ਮਹੀਨੇ 'ਚ ਮਾਲਪੂੜੇ ਤੇ ਖੀਰ ਛਕਾਈ ਜਾਵੇ, ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਲੰਗਰ ਆ ਇਹ ਤਿਆਰ ਕੀਤਾ ਗਿਆ। ਸੋ ਸਵੇਰ ਤੋਂ ਹੀ ਅੰਮ੍ਰਿਤ ਵੇਲੇ ਅੰਮ੍ਰਿਤ ਵੇਲੇ ਤੋਂ ਹੀ ਇਹ ਜਿਹੜਾ ਮਾਲ ਪੂੜਿਆਂ ਤੇ ਖੀਰ ਦਾ ਲੰਗਰ ਆ ਇਹ ਚੱਲ ਰਿਹਾ। ਤੁਸੀਂ ਵੇਖ ਸਕਦੇ ਹੋ ਸਵੇਰੇ ਤੋਂ ਹੀ ਅੱਠ ਨੌ ਭੱਠੀਆਂ ਇਹ ਜਿਹੜੀਆਂ ਮਾਲ ਪੂੜਿਆਂ ਨੂੰ ਤਿਆਰ ਕਰਨ ਵਾਸਤੇ ਉਹ ਵੱਖ-ਵੱਖ ਕਾਰੀਗਰ ਲੱਗੇ ਹੋਏ ਨੇ। ਸੋ ਬਹੁਤ ਸਾਰੀਆਂ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਲੰਗਰਾਂ 'ਚ ਮਾਲ ਪੂੜੇ ਖੀਰ ਛਕ ਕੇ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰ ਰਹੀਆਂ ਨੇ।
ਮੈਨੇਜਰ ਸਾਹਿਬ, ਕੋਈ ਸੰਗਤਾਂ ਨੂੰ ਕੋਈ ਖਾਸ ਸੁਨੇਹਾ?
ਹਾਂ, ਅਸੀਂ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ। ਬਹੁਤ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੰਗਰਾਂ ਵਿੱਚ ਵੱਖ-ਵੱਖ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਲਗਾਏ ਜਾ ਰਹੇ ਨੇ। ਇੱਕ ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਦਾ, ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਨੇ, ਮੇਰੀਆਂ ਬੀਬੀਆਂ, ਮੇਰੀਆਂ ਭੈਣਾਂ, ਬੱਚਿਆਂ ਵਾਲੀਆਂ, ਉਹਨਾਂ ਵਾਸਤੇ ਵਿਸ਼ੇਸ਼ ਤੌਰ ਤੇ ਸਾਡੇ ਲੰਗਰ ਦੇ ਵਿੱਚ ਚੌਵੀ ਘੰਟੇ ਇੱਕ ਲੰਗਰ ਦੀ ਇੱਕ ਦੁੱਧ ਦੀ ਕੇਨੀ ਰੱਖੀ ਵੀ ਆ। ਕੋਈ ਵੀ ਮੇਰੀ ਭੈਣ, ਕੋਈ ਮਾਂ, ਮੇਰੀ ਬੱਚੀ, ਮੇਰੀ ਬੇਟੀ ਉਹ ਸਾਡੇ ਲੰਗਰਾਂ 'ਚ ਆਵੇ, ਉਹਨਾਂ ਦੇ ਕਿਸੇ ਬੱਚੇ ਨੂੰ ਦੁੱਧ ਚਾਹੀਦਾ, ਉਹ ਚੌਵੀ ਘੰਟੇ ਸਾਡੇ ਕੋਲ ਕੇਨੀ ਦੁੱਧ ਦੀ ਤਿਆਰ ਹੁੰਦੀ ਆ। ਉਬਾਲੀ ਦੇ ਕੇ ਉਹ ਆਪਣੀ ਬੋਤਲ ਲੈ ਕੇ ਆਵੇ ਤੇ ਉਹ ਬੋਤਲ ਦੇ ਵਿੱਚ ਦੁੱਧ ਪਵਾ ਕੇ ਉਹ ਆਪਣੇ ਬੱਚੇ ਨੂੰ, ਆਪਣੇ ਬੇਟੇ ਨੂੰ ਦੇ ਸਕਦੀ ਆ। ਮੈਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਆਇਆਂ ਨੂੰ ਬੇਨਤੀ ਕਰਦਾ ਵੀ ਇੱਥੇ ਆ ਕੇ ਕੋਈ ਇੱਦਾਂ ਦੀ ਤੰਗੀ ਮਹਿਸੂਸ ਨਾ ਕਰਨ ਵੀ ਸਾਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸਾਡੇ ਬੱਚਿਆਂ ਨੂੰ ਦੁੱਧ ਨਹੀਂ ਮਿਲਿਆ। ਇਹ ਇੱਥੇ ਇੱਕ ਵਿਸ਼ੇਸ਼ ਤੌਰ ਤੇ ਸੰਗਤਾਂ ਦੇ ਲਈ ਇਹ ਉਪਰਾਲਾ ਕੀਤਾ ਗਿਆ। ਮੈਂ ਮਾਨਯੋਗ ਪ੍ਰਧਾਨ ਸਾਹਿਬ ਦਾ ਇਸ ਗੱਲੋਂ ਧੰਨਵਾਦ ਕਰਦਾ, ਭਾਈ ਹਰਜਿੰਦਰ ਸਿੰਘ ਧਾਮੀ ਜੀ ਦਾ, ਤੇ ਉਹਨਾਂ ਵੱਲੋਂ ਇੱਕ ਵਿਸ਼ੇਸ਼ ਤੌਰ ਤੇ ਇੱਕ ਹੋਰ ਉਪਰਾਲਾ ਕੀਤਾ। ਬਹੁਤ ਜਲਦੀ ਤੁਹਾਨੂੰ ਜਿਹੜਾ ਇਹ ਲੰਗਰ ਆ, ਜਿੱਥੇ ਹੁਣ ਤੁਹਾਨੂੰ ਗਰਮੀ ਮਹਿਸੂਸ ਹੋ ਰਹੀ ਆ, ਇਹ ਸੰਗਤਾਂ ਨੂੰ ਬਹੁਤ ਜਲਦੀ ਇੱਕ ਏਸੀ ਲੰਗਰ ਵੀ ਤਿਆਰ ਕਰਕੇ ਦੇਵਾਂਗੇ, ਜਿਹਦਾ ਕਿ ਪ੍ਰੋਜੈਕਟ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ।
ਅੱਛਾ, ਮਤਲਬ ਇਹ ਸਾਰਾ ਲੰਗਰ ਹਾਲ ਏਅਰ ਕੰਡੀਸ਼ਨ ਕੀਤਾ ਜਾਊਗਾ?
ਬਿਲਕੁਲ ਜੀ, ਜਿਹੜਾ ਲੰਗਰ ਹਾਲ ਆ ਉਹ ਬਿਲਕੁਲ ਏਅਰ ਕੰਡੀਸ਼ਨ ਕੀਤਾ ਜਾਊਗਾ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਲੰਗਰਾਂ ਦੀ ਮਹੱਤਤਾ ਹੀ ਇੰਨੀ ਆ। ਇੱਥੇ ਬਹੁਤ ਸੰਗਤਾਂ ਬੜੀ ਸਰਧਾ ਨਾਲ ਬੜੀ ਤਾਦਾਦ ਦੇ ਵਿੱਚ ਦਰਸ਼ਨ ਮੇਲੇ ਕਰਨ ਆਉਂਦੀਆਂ ਨੇ। ਇਹਨਾਂ ਸਾਰੀਆਂ ਗੱਲਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਪ੍ਰੋਜੈਕਟ ਤਿਆਰ ਕੀਤਾ ਗਿਆ ਜੀ।
ਜਿਸ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਹਰਾਂ ਨੇ ਦੱਸਿਆ ਕਿ ਸਾਉਣ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਲੰਗਰ ਦੇ ਵਿੱਚ ਖੀਰ ਅਤੇ ਮਾਲਪੂੜੇ ਛਕਾਏ ਜਾ ਰਹੇ ਨੇ, ਜਿਸ ਦਾ ਸੰਗਤਾਂ ਬੜੀ ਖੁਸ਼ੀ-ਖੁਸ਼ੀ ਆਨੰਦ ਮਾਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਨੇੜ ਭਵਿੱਖ ਦੇ ਵਿੱਚ ਸੰਗਤਾਂ ਦੇ ਲਈ ਸ੍ਰੀ ਗੁਰੂ ਰਾਮਦਾਸ ਲੰਗਰ ਹਾਲ ਦੇ ਜਿਹੜੇ ਦੋ ਹਾਲ ਨੇ ਵੱਡੇ, ਇਹਨਾਂ ਨੂੰ ਏਅਰ ਕੰਡੀਸ਼ਨ ਕੀਤਾ ਜਾਊਗਾ ਤਾਂ ਜੋ ਲੰਗਰ ਛਕਦਿਆਂ ਸੰਗਤਾਂ ਨੂੰ ਗਰਮੀ ਤੰਗ ਪਰੇਸ਼ਾਨ ਨਾ ਕਰ ਸਕੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ Maninder Singh Monga, P T C news, Amritsar.